ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੈ ਅਤੇ ਚੋਣ ਜ਼ਾਬਤਾ ਵੀ ਲੱਗ ਚੁੱਕੀ ਹੈ, ਜਿਸ ਦੇ ਚਲਦੇ ਪ੍ਰਸ਼ਾਸਨ ਵੀ ਪੱਬਾਂ ਭਾਰ ਨਜ਼ਰ ਆ ਰਿਹਾ ਹੈ। ਚੁਣਾਵ ਆਯੋਗ ਵੱਲੋਂ ਦਿੱਤੀਆਂ ਗਈਆਂ ਹਦਾਇਤਾਂ ਦੇ ਚਲਦੇ ਕਿਸੇ ਵੀ ਸਰਕਾਰੀ ਜਗ੍ਹਾ ਦੇ ਉੱਪਰ ਲੱਗੇ ਹੋਏ ਸਰਕਾਰੀ ਬੈਨਰ, ਬੋਰਡ ਅਤੇ ਹੋਰ ਕਿਸੇ ਤਰ੍ਹਾਂ ਦੀ ਰਾਜਨੀਤਿਕ ਪਾਰਟੀ ਦੀ ਸਮੱਗਰੀ ਜੋ ਲਗਾਈ ਗਈ ਹੈ, ਉਸ ਨੂੰ ਹਟਾਇਆ ਜਾ ਰਿਹਾ ਹੈ, ਤਾਂ ਕਿ ਚੁਣਾਵ ਆਯੋਗ ਦੀਆਂ ਹਦਾਇਤਾਂ ਦੀ ਪਾਲਣਾ ਕੀਤੀ ਜਾ ਸਕੇ। ਨਗਰ ਨਿਗਮ ਪਠਾਨਕੋਟ ਵੱਲੋਂ ਪਠਾਨਕੋਟ, ਸੁਜਾਨਪੁਰ, ਭੋਆ ਤਿੰਨਾਂ ਹਲਕਿਆਂ ਦੇ ਵਿੱਚ ਲੱਗੇ ਹੋਏ ਰਾਜਨੀਤਿਕ ਬੋਰਡਾਂ ਨੂੰ ਹਟਾਉਣ ਦਾ ਕੰਮ ਬੜੀ ਹੀ ਤੇਜ਼ੀ ਦੇ ਨਾਲ ਕੀਤਾ ਜਾ ਰਿਹਾ ਹੈ, ਤਾਂ ਕਿ ਚੋਣ ਜ਼ਾਬਤਾ ਦੀ ਪਾਲਣਾ ਕੀਤੀ ਜਾ ਸਕੇ। ਇਸ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ ਨਗਰ ਨਿਗਮ ਅਧਿਕਾਰੀ ਨੇ ਦੱਸਿਆ ਕਿ ਚੁਣਾਵ ਆਯੋਗ ਵੱਲੋਂ ਦਿੱਤੀਆਂ ਹਦਾਇਤਾਂ ਦੇ ਤਹਿਤ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਚੋਣ ਜ਼ਾਬਤਾ ਲਗਾਏ ਜਾਣ ਤੋਂ ਬਾਅਦ ਜ਼ਿਲ੍ਹਾ ਪਠਾਨਕੋਟ ਦੇ ਵੱਖ-ਵੱਖ ਹਲਕਿਆਂ ਦੇ ਵਿੱਚ ਜੋ ਸਰਕਾਰੀ ਜਗ੍ਹਾ ਦੇ ਉੱਪਰ ਰਾਜਨੀਤਿਕ ਬੋਰਡ ਲੱਗੇ ਹੋਏ ਹਨ, ਉਹਨਾਂ ਨੂੰ ਹਟਾਇਆ ਜਾ ਰਿਹਾ ਹੈ।
ਜਿਹੜੇ ਅੱਜ ਰਾਜਨੀਤੀ ਪਾਰਟੀ ਦੇ ਬੋਰਡ ਉਤਾਰੇ ਜਾ ਰਹੇ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਅੱਜ ਸਾਡੀ ਡੀਸੀ ਆਫਿਸ ਦੇ ਵਿੱਚ ਸਾਡੀ ਮੀਟਿੰਗ ਹੋਈ ਹੈ। ਡੀਸੀ ਸਾਹਿਬ ਜੀ ਦੇ ਹੁਕਮਾਂ ਦੇ ਮੁਤਾਬਕ ਜੋ ਵੀ ਸ਼ਹਿਰ ਵਿੱਚ ਪੋਲੀਟੀਕਲ ਪਾਰਟੀ ਦੇ ਬੋਰਡ ਲਗਾਏ ਗਏ ਹਨ, ਅੱਜ ਤੋਂ ਅਸੀਂ ਉਤਾਰਨੇ ਸ਼ੁਰੂ ਕਰ ਦਿੱਤੇ ਹਨ। ਚਾਹੇ ਉਹ ਬੋਰਡ ਉਹ ਸਰਕਾਰੀ ਬਿਲਡਿੰਗ 'ਤੇ ਲੱਗਿਆ, ਚਾਹੇ ਉਹ ਸਰਕਾਰੀ ਦਰਖਤ 'ਤੇ ਲੱਗਿਆ, ਚਾਹੇ ਉਹ ਕਿਸੇ ਵੀ ਜਗ੍ਹਾ 'ਤੇ ਲੱਗਿਆ, ਚਾਹੇ ਕਿਸੇ ਵੀ ਪੋਲ ਦੇ ਉੱਪਰ ਬੋਰਡ ਲੱਗਿਆ, ਉਹ ਅੱਜ ਅਸੀਂ ਉਤਾਰਨੇ ਸ਼ੁਰੂ ਕਰ ਦਿੱਤੇ ਹਨ। ਕਿਉਂਕਿ ਜਿਹੜੇ ਬੋਰਡ ਹੈ ਉਹ ਅਸੀਂ ਇਹ ਨਹੀਂ ਦੇਖਣਾ ਕਿ ਕਿਹੜੀ ਪਾਰਟੀ ਦੇ ਬੋਰਡ ਹੈ, ਹਰ ਇੱਕ ਪਾਰਟੀ ਦੇ ਬੋਰਡ ਜਿਹੜੇ ਆ ਉਹ ਉਤਾਰੇ ਜਾਣਗੇ, ਇੱਕ ਸਿਵਾਏ ਜੋ ਵੀ ਸਾਡੇ ਉਹਦੇ ਮੰਦਰ ਵਗੈਰਾ ਦੇ ਬੋਰਡ ਹੈ, ਚਾਹੇ ਕਿਸੇ ਧਾਰਮਿਕ ਦੇ ਬੋਰਡ ਹੈ, ਉਹ ਅਸੀਂ ਨਹੀਂ ਉਤਾਰਾਂਗੇ। ਬਾਕੀ ਜੋ ਵੀ ਕੋਈ ਪੋਲੀਟੀਕਲ ਪਾਰਟੀ ਹੈ, ਉਹਨਾਂ ਦੇ ਬੋਰਡ ਜਿਹੜੇ ਹੈ ਅੱਜ ਅਸੀਂ ਉਤਾਰਨੇ ਸ਼ੁਰੂ ਕਰ ਦਿੱਤੇ ਹੈ। ਸਾਡੇ ਪਠਾਨਕੋਟ ਵੀ ਸਾਡੇ ਏਰੀਆ ਦੇ ਵਿੱਚ ਪਠਾਨਕੋਟ ਔਰ ਭੋਇਆ ਔਰ ਸੁਜਾਨਪੁਰ ਏਰੀਆ ਆਇਆ, ਉਹ ਅਸੀਂ ਟੀਮਾਂ ਅਲੱਗ-ਅਲੱਗ ਬਣਾ ਕੇ ਅਤੇ ਭੇਜ ਅੱਜ ਅਸੀਂ ਸ਼ੁਰੂ ਕਰ ਦਿੱਤੇ ਹਨ। ਟੀਮਾਂ ਨੂੰ ਭੇਜ ਦਿੱਤਾ ਗਿਆ। ਅੱਜ ਅੱਜ ਤੋਂ ਜਿਹੜੇ ਬੋਰਡ ਹੈ ਉਹ ਉਤਾਰਨੇ ਸ਼ੁਰੂ ਕਰ ਦਿੱਤੇ ਹੈ।